ਇੱਕ ਪਾਸੇ ਪੰਜਾਬ ਸਰਕਾਰ ਵੱਲੋਂ ਸੂਬੇ ਵਿੱਚ ਲਾਲ ਲਕੀਰ ਅੰਦਰਲੇ ਮਕਾਨਾਂ ਦੇ ਕਬਜ਼ਾਦਾਰਾਂ ਨੂੰ ਮਾਲਕੀ ਦੇ ਹੱਕ ਦੇਣ ਦੀ ਕਵਾਇਦ ਸ਼ੁਰੂ ਕੀਤੀ ਹੋਈ ਹੈ, ਪਰੰਤੂ ਦੂਜੇ ਪਾਸੇ ਅਮਲੋ ਬਲਾਕ ਦੇ ਪਿੰਡ ਕਲਾਲ ਮਾਜਰਾ ਵਿੱਚ ਬੀਤੇ ਦਿਨੀ ਇੱਕ ਵਿਅਕਤੀ ਦਾ ਲਾਲ ਲਕੀਰ ਅੰਦਰ ਮਕਾਨ ਢਾਉਣ ਦਾ ਮਾਮਲਾ ਸੁਰਖੀਆਂ ਬਣਿਆ ਹੋਇਆ ਹੈ, ਜਿਸ ਨੂੰ ਲੈ ਕੇ ਪੀੜਤਾਂ ਵੱਲੋਂ ਪ੍ਰੈਸ ਕਾਨਫਰੰਸ ਵਿੱਚ ਮੀਡੀਏ ਨੂੰ ਜਾਣਕਾਰੀ ਦਿੰਦਿਆਂ ਪਿੰਡ ਕਲਾਲ ਮਾਜਰਾ ਦੇ ਵਸਨੀਕ ਸਵਰਨਜੀਤ ਕੌਰ ਅਤੇ ਉਸ ਦੇ ਪੁੱਤਰ ਪ੍ਰਿੰਸ ਵਾਲੀਆ ਵੱਲੋਂ ਬੀਡੀਪੀਓ ਅਮਲੋ ਦੇ ਪੰਚਾਇਤ ਅਫਸਰ ਬਲਪਿੰਦਰ ਸਿੰਘ ਹੈਪੀ ਅਤੇ ਪਟਵਾਰੀ ਕੇਵਲ ਉੱਤੇ ਦੋਸ਼ ਲਾਉਂਦਿਆਂ ਆਖਿਆ ਕਿ ਉਹਨਾਂ ਵੱਲੋਂ ਸਾਡੇ ਨਾਲ ਧੱਕਾ ਕਰਦਿਆਂ ਸਾਡਾ ਮਕਾਨ ਜੇਸੀਬੀ ਨਾਲ ਢਾਹ ਦਿੱਤਾ ਹੈ, ਇੱਥੇ ਤੱਕ ਕਿ ਸਾਡੇ ਬੇਜ਼ੁਬਾਨ ਡੰਗਰਾਂ ਨੂੰ ਵੀ ਮਲਬੇ ਹੇਠ ਹੀ ਦੱਬ ਦਿੱਤਾ ਸੀ। ਇਸ ਮੌਕੇ ਭਾਵੁਕ ਹੁੰਦਿਆਂ ਵਿਧਵਾ ਸਵਰਨਜੀਤ ਕੌਰ ਨੇ ਭਰੇ ਮਨ ਨਾਲ ਆਖਿਆ ਕਿ ਉਹਨਾਂ ਦੇ ਪਤੀ ਦੀ ਕੈਂਸਰ ਨਾਲ ਕੁਝ ਸਮਾਂ ਪਹਿਲਾਂ ਮੌਤ ਹੋ ਗਈ ਸੀ। ਘਰ ਦੀ ਸਾਰੀ ਜ਼ਮੀਨ ਜਾਇਦਾਦ ਉਸ ਦੇ ਇਲਾਜ ਉੱਤੇ ਹੀ ਵਿਕ ਗਈ ਹੈ। ਇਹਨਾਂ ਡੰਗਰਾਂ ਤੋਂ ਸਾਡੇ ਘਰ ਦਾ ਗੁਜ਼ਾਰਾ ਚੱਲਦਾ ਸੀ, ਹੁਣ ਅਸੀਂ ਉਸ ਤੋਂ ਵੀ ਮੁਹਤਾਜ ਹੋ ਗਏ ਹਾਂ। ਉਹਨਾਂ ਕਿਹਾ ਕਿ ਪਿੰਡ ਦੇ ਸਰਪੰਚ ਅਤੇ ਮੌਕੇ ਤੇ ਕਬਜ਼ਾ ਕਰਾਉਣ ਆਏ ਅਧਿਕਾਰੀਆਂ ਵੱਲੋਂ ਉਹਨਾਂ ਨੂੰ ਝੂਠੇ ਕੇਸ ਵਿੱਚ ਫਸਾਉਣ ਦੀਆਂ ਧਮਕੀਆਂ ਦੇਣ ਦੀ ਗੱਲ ਵੀ ਆਖੀ। ਇਸ ਮੌਕੇ ਸਵਰਨਜੀਤ ਕੌਰ ਨੇ ਆਖਿਆ, ਅਗਰ ਸਾਡਾ ਕੋਈ ਨੁਕਸਾਨ ਹੁੰਦਾ ਹੈ ਤਾਂ ਪੰਚਾਇਤ ਸਮੇਤ ਇਹ ਲੋਕ ਹੀ ਜ਼ਿੰਮੇਵਾਰ ਹੋਣਗੇ। ਆਓ ਸੁਣਦੇ ਹਾਂ ਪ੍ਰੈਸ ਕਾਨਫਰੰਸ।
ਉਹ ਕੈਂਸਰ ਦੇ ਪੀੜਤ ਸੀਗੇ ਸਰ, ਸਾਡੀ ਜ਼ਮੀਨ ਤੱਕ ਵਿਕ ਗਈ ਉਹਨਾਂ ਦਾ ਇਲਾਜ ਕਰਵਾਉਂਦੇ। ਇਹੀ ਸਾਡਾ ਰੁਜ਼ਗਾਰ ਸੀ, ਸਾਨੂੰ ਇਨਸਾਫ ਦਿਵਾਇਆ ਜਾਵੇ।
ਮੇਰਾ ਨਾਮ ਜੀ ਠਾਕੁਰ ਰਣਵੀਰ ਸਿੰਘ ਉਰਫ ਪ੍ਰਿੰਸ ਵਾਲੀਆ।
ਕਿਸ ਸੰਬੰਧ ਵਿੱਚ ਰੱਖੀ ਗਈ ਅੱਜ ਪ੍ਰੈਸ ਕਾਨਫਰੰਸ?
ਸਰ, ਸਾਡੇ ਨਾਲ ਨਜਾਇਜ਼ ਧੱਕਾ ਹੋਇਆ ਜੀ। ਮੇਰਾ ਡੰਗਰਾਂ ਵਾਲਾ ਸ਼ੈੱਡ, ਜੋ ਕਿ ਮੇਰੀ ਖੁਦ ਦੀ ਜੱਦੀ ਪੁਸ਼ਤੀ ਸਾਡੀ ਜਗ੍ਹਾ ਚੱਲਦੀ ਆ ਰਹੀ ਹੈ, ਉਸ ਨੂੰ ਧੱਕੇਸ਼ਾਹੀ ਨਾਲ ਪੰਚਾਇਤ ਅਫਸਰ ਬਲਵਿੰਦਰ ਸਿੰਘ ਹੈਪੀ ਕੰਨੀਓ ਅਤੇ ਬੀ ਡੀ ਓ ਦਫ਼ਤਰ ਦੇ ਪਟਵਾਰੀ ਕੇਵਲ ਸਿੰਘ ਕੰਨੀਓ, ਜਾਣੀ ਕਿ ਸਾਰੇ ਪ੍ਰਸ਼ਾਸਨ ਕੰਨੀਓ ਧੱਕਾਸ਼ਾਹੀ ਕਰਕੇ ਮੇਰਾ ਸ਼ੈੱਡ ਡੰਗਰਾਂ ਵਾਲਾ ਢਾਹ ਕੇ ਉਸ ਨੂੰ ਬਹੁਤ ਜ਼ਿਆਦਾ ਨੁਕਸਾਨ ਕੀਤਾ ਗਿਆ, ਜਿਸ ਵਿੱਚ ਮੇਰੇ ਸਾਰੇ ਡੰਗਰ ਜ਼ਖਮੀ ਹੋਏ ਹਨ। ਪੁਸ਼ਤੀ ਸਾਡਾ ਕਬਜ਼ਾ ਜੀ ਉਸ ਜਗ੍ਹਾ 'ਤੇ, ਸਾਡੀ ਜੱਦੀ ਪੁਸ਼ਤੀ ਆਪਣੀ ਜਗ੍ਹਾ ਉਹ, ਜਦ ਕਿ ਪੰਚਾਇਤ ਕੋਲ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਮਾਲਕੀ ਸਬੂਤ ਨਹੀਂ ਹੈ ਇਸ ਜਗ੍ਹਾ ਦਾ। ਖੁਦ ਮੈਂ ਹੈਰਾਨ ਹਾਂ ਵੀ ਇਹ ਮਕਾਨ ਢਾਇਆ ਕਿਵੇਂ ਗਿਆ। ਮੈਂ ਤੁਹਾਡੇ ਸਾਹਮਣੇ ਕੁਛ ਪ੍ਰੂਫ ਪੇਸ਼ ਕਰਦਾ ਜੀ। ਇਹ ਸਾਡੇ ਪਿੰਡ ਦਾ ਲਾਲ ਲਕੀਰ ਵਾਲਾ ਨਕਸ਼ਾ ਜੀ, ਜੋ ਕਿ ਪੂਰਾ ਪਿੰਡ ਲਾਲ ਲਕੀਰ ਦੇ ਅੰਦਰ ਅਠਤਾਲੀ ਨੰਬਰ ਖਸਰੇ ਵਿੱਚ ਉਹ ਜਗ੍ਹਾ ਬੋਲਦੀ ਹੈ। ਠੀਕ ਹੈ ਜੀ। ਇੱਥੇ ਸਾਡਾ ਜੱਦੀ ਪੁਸ਼ਤ ਤੋਂ ਹੀ ਰਹਿ ਰਹੇ ਹਾਂ ਅਤੇ ਆਹ ਜਮ੍ਹਾਂਬੰਦੀ ਕਢਵਾਈ ਆ ਸਰ ਮੈਂ ਉੱਨੀ ਸੌ ਅਠਵੰਜਾ ਤੋਂ ਲੈ ਕੇ ਉੱਨੀ ਸੌ ਉਣਾਹਠ ਤੱਕ ਦੀ। ਇਹ ਆਬਾਦੀ ਦੇ ਜਗ੍ਹਾ ਬੋਲਦੀ ਹੈ ਜੀ। ਆਬਾਦੀ ਦੇ ਜਗ੍ਹਾ ਹੋਣ ਦੇ ਬਾਵਜੂਦ ਵੀ ਸਾਡੇ 'ਤੇ ਇੰਨਾ ਜ਼ਿਆਦਾ ਅੱਤਿਆਚਾਰ ਹੋਇਆ ਵੀ ਸਾਡੀ ਜੱਦੀ ਪੁਸ਼ਤੀ ਜਗ੍ਹਾ ਨੂੰ ਧਰਮਸ਼ਾਲਾ ਦਾ ਨਾਂ ਦੇ ਕੇ ਉੱਥੇ ਕਾਰਵਾਈ ਤੁਰੰਤ ਉਹਨਾਂ ਨੇ ਡੰਗਰ ਜ਼ਖਮੀ ਸਾਡੀ ਬਣਿਆ ਹੋਇਆ ਸ਼ੈੱਡ ਢਾਹ ਦਿੱਤਾ ਗਿਆ ਹੈ।
ਡੰਗਰ ਬਾਹਰ ਕੱਢਣ ਦਾ ਵੀ ਸਰ ਸਾਨੂੰ ਟਾਈਮ ਨਹੀਂ ਦਿੱਤਾ।
ਸਾਨੂੰ ਮੌਕਾ ਨਹੀਂ ਦਿੱਤਾ ਉਹਨਾਂ ਨੇ।
ਦਸ ਡੰਗਰ ਸਾਡੇ ਨੁਕਸਾਨੇ ਗਏ ਨੇ ਸਰ। ਗਾਂ ਦਾ ਸਾਡੀ ਦਾ ਪੱਟ ਟੁੱਟਿਆ, ਮੱਝਾਂ ਸਾਡੀਆਂ ਬਹੁਤ ਜ਼ਖਮੀ ਹੋਈਆਂ।
ਹੁਣ ਵੀ ਸਾਡੇ ਕੋਲ ਹੈ ਜੀ, ਹਲੇ ਹਲੇ ਪੰਚਾਇਤ ਨੂੰ ਕਬਜ਼ਾ ਨਹੀਂ ਦਿੱਤਾ ਗਿਆ। ਇਹ ਕਬਜ਼ਾ
ਸਰਾਸਰ ਨਜਾਇਜ਼।
ਤੁਹਾਡੇ ਕੋਲ ਕਿੰਨੇ ਚਿਰ ਤੋਂ ਜਗ੍ਹਾ ਜੀ ਇਹ ਤੁਹਾਡੇ ਕਬਜ਼ੇ ਦੇ ਵਿੱਚ?
ਹੋ ਗਏ ਜੀ ਸੌ ਨੱਬੇ ਸਾਲ ਹੋ ਗਏ ਜੀ।
ਤਕਰੀਬਨ ਅੱਸੀ ਨੱਬੇ ਸਾਲ ਤੋਂ ਸਰ।
ਇਹ ਤੁਹਾਡਾ ਕੋਈ ਕੇਸ ਵੀ ਲਾਇਆ ਹੋਇਆ ਇਸ ਸੰਬੰਧ ਦੇ ਵਿੱਚ?
ਹਾਂਜੀ, ਕੇਸ ਚੱਲਦਾ ਸਾਡਾ ਹਾਈ ਕੋਰਟ ਡਾਇਰੈਕਟਰ ਤੋਂ, ਪੱਚੀ ਜੂਨ ਉਹਦੀ ਤਰੀਕ ਹੈ ਜੀ।
ਹਾਂਜੀ, ਡਾਇਰੈਕਟਰ ਸਾਹਿਬ ਮੋਹਾਲੀ ਚੱਲਦਾ।
ਕੇਸ ਚੱਲਦੇ ਬਾਵਜੂਦ ਹੋਣ ਦੇ ਵੀ ਸਾਡੀ ਇਹ ਜਗ੍ਹਾ ਢਾਹ ਦਿੱਤੀ ਗਈ, ਜੋ ਕਿ ਸਾਡੀ ਜੱਦੀ ਪੁਸ਼ਤੀ ਆ। ਪਿਛਲੀ ਪੰਚਾਇਤ ਨੇ ਆਹ ਮੈਂ ਆਰ ਟੀ ਆਈ ਪਾਈ ਮਤਾ ਕਢਵਾਇਆ ਸੀ, ਪਿਛਲੀ ਪੰਚਾਇਤ ਨੇ ਲਿਖਿਆ ਹੋਇਆ ਇਸ ਜਗ੍ਹਾ ਦਾ ਪੰਚਾਇਤ ਕੋਲ ਕੋਈ ਵੀ ਮਾਲਕੀ ਸਬੂਤ ਨਹੀਂ ਹੈ। ਪ੍ਰੈਕਟੀਕਲ ਪ੍ਰੈਸ਼ਰ ਮੁਤਾਬਿਕ ਹੋਇਆ ਜੀ ਸਾਰਾ ਕੁਛ। ਇਹ ਇਹ ਨਿਊਜ਼ ਲੱਗੀ ਹੈ ਜੀ। ਇੱਕ ਮੈਂ ਤੁਹਾਨੂੰ ਹੋਰ ਦੱਸਦਾ ਸਰ, ਇਹ ਨਾ ਕਬਜ਼ਾ ਵਾਰੰਟ ਇਸ਼ੂ ਹੋਏ ਨੇ ਜੀ ਸਾਡੀ ਜਗ੍ਹਾ ਦੇ। ਕਬਜ਼ਾ ਵਾਰੰਟ ਦੇ ਵਿੱਚ ਇਹ ਆਹਲੂਵਾਲੀਆ ਧਰਮਸ਼ਾਲਾ ਇਹਨਾਂ ਨੇ ਲਿਖੀ ਹੋਈ ਆ, ਠੀਕ ਹੈ ਜੀ, ਜਿਹੜੀ ਕਿ ਪਿਛਲੀ ਪੰਚਾਇਤ ਨੇ ਮਤਾ ਪਾਇਆ ਸਿਰਫ ਜਨਰਲ ਧਰਮਸ਼ਾਲਾ ਦਾ। ਕਬਜ਼ਾ ਵਾਰੰਟ ਵਿੱਚ ਕੁਛ ਨਹੀਂ ਲਿਖਿਆ ਹੋਇਆ ਵੀ ਜਗ੍ਹਾ ਕਿੱਥੇ ਆ, ਕਿੰਨੇ ਬਾਈ ਕਿੰਨੇ ਦੀ ਜਗ੍ਹਾ, ਕਿੰਨੀ ਲੰਬਾਈ ਆ, ਕਿੰਨੀ ਚੌੜਾਈ ਆ। ਕਿਸੇ ਕੋਲ ਆ ਕਬਜ਼ਾ ਵਾਰੰਟ ਦੀ ਕਾਪੀ ਹੈ ਜੀ ਮੇਰੇ ਕੋਲ। ਜਦ ਕਿ ਅਸੀਂ ਬਲਵਿੰਦਰ ਸਿੰਘ ਹੈਪੀ ਪੰਚਾਇਤ ਅਫਸਰ ਨੂੰ ਕੁਛ ਗੱਲਾਂ ਦੱਸਣੀਆਂ ਚਾਹੀਆਂ ਤਾਂ ਉਹਨਾਂ ਨੇ ਸਾਡੀ ਕੋਈ ਗੱਲਬਾਤ ਨਹੀਂ ਸੁਣੀ। ਮੇਰੇ ਮਦਰ ਬੈਠੇ ਨੇ ਨਾਲ, ਇਹਨਾਂ ਨੂੰ ਬੜੀ ਬਦਸਲੂਕੀ ਦੇ ਨਾਲ ਉਹ ਪੇਸ਼ ਕੀਤਾ ਗਿਆ। ਉਹਨਾਂ ਕੰਨੀਓਂ ਧਮਕੀ ਆਈ ਵੀ ਜੇ ਤੁਸੀਂ ਕੋਈ ਕਾਰਵਾਈ ਕੀਤੀ ਤਾਂ ਮੈਂ ਤੇਰੇ ਦੋਏ ਪੁੱਤਾਂ ਨੂੰ ਇਹੋ ਜਿਹੇ ਕੇਸ 'ਚ ਫਸਾ ਦੇਵਾਂਗਾ ਵੀ ਸਾਰੀ ਉਮਰ ਉਹ ਬਾਹਰ ਨਹੀਂ ਆ ਸਕਦੇ।
ਧੱਕੇ ਵੀ ਮਰਵਾਏ ਸਰ ਮੈਨੂੰ ਬਲਵਿੰਦਰ ਸਿੰਘ ਹੈਪੀ ਨੇ।
ਧੱਕੇ ਵੀ ਮਰਵਾਏ। ਲੇਡੀਜ਼ ਪੁਲਿਸ ਪੂਰਾ ਅਮਲੋਹ ਦਾ ਪ੍ਰਸ਼ਾਸਨ ਉਹਨਾਂ ਦੇ ਨਾਲ ਸੀ ਜੀ। ਉਸ ਤੋਂ ਬਾਅਦ ਇਹਨਾਂ ਨੇ ਨਿਊਜ਼ ਲਾਈ ਹੈ ਜੀ ਉਨੱਤੀ ਅਪ੍ਰੈਲ ਦੋ ਹਜ਼ਾਰ ਪੱਚੀ ਦੇ ਵਿੱਚ। ਇਹਨਾਂ ਨੇ ਨਿਊਜ਼ ਦੇ ਵਿੱਚ ਲਿਖਿਆ ਹੋਇਆ ਹੈ ਜਨਰਲ ਧਰਮਸ਼ਾਲਾ ਦੇ ਵਰਗ ਲੋਕਾਂ ਲਈ ਬਣੀ ਹੋਈ ਧਰਮਸ਼ਾਲਾ, ਜਦ ਕਿ ਉਹ ਖਾਲੀ ਪਲਾਟ। ਇਹ ਨਿਊਜ਼ ਦੇ ਵਿੱਚ ਇਹ ਲਾਈਨ ਕਿਵੇਂ ਲਿਖੀ ਗਈ ਵੀ ਉਹ ਬਣੀ ਹੋਈ ਧਰਮਸ਼ਾਲਾ ਜੀ, ਜਦੋਂ ਪੰਚਾਇਤ ਦੇ ਸਪੁਰਦ ਕੀਤੀ ਗਈ, ਹਾਲਾਂਕਿ ਉਹਦਾ ਕਬਜ਼ਾ ਹਲੇ ਵੀ ਸਾਡੇ ਕੋਲ ਹੀ ਆ। ਤਾਂ ਇਸ ਗੱਲ ਦਾ ਮੈਂ ਆਪਣਾ ਵਿਰੋਧ ਕਰਦਾ ਵੀ ਬਣੀ ਹੋਈ ਧਰਮਸ਼ਾਲਾ ਹੈ ਕਿੱਥੇ ਤੇ ਉੱਥੇ ਖਾਲੀ ਪਲਾਟ ਆ, ਕਬਜ਼ਾ ਇਹਨਾਂ ਨੇ ਕਿਉਂ ਨਹੀਂ ਲਿਆ? ਕਬਜ਼ਾ ਵੀ ਹਲੇ ਤੱਕ ਸਾਡੇ ਕੋਲ ਆ ਜੀ। ਮੈਂ ਤਾਂ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਕਰਦਾ ਵੀ ਜਿਹੜਾ ਜਾਨੀ ਨੁਕਸਾਨ ਹੋਣ ਤੋਂ ਮੇਰੇ ਡੰਗਰਾਂ ਦਾ ਹੋਇਆ ਜਾਂ ਸਾਡਾ ਹੋਣ ਤੋਂ ਬਚ ਗਿਆ, ਵੀ ਇਹਦਾ ਕੌਣ ਜ਼ਿੰਮੇਵਾਰ ਹੈ ਜੀ? ਸਾਨੂੰ ਇਨਸਾਫ ਇੱਥੇ ਕੌਣ ਦੇ ਸਕਦਾ? ਜਦ ਕਿ ਇਹ ਸਾਫ਼ ਲਿਖਿਆ ਧਰਮਸ਼ਾਲਾ ਦੇ ਕੀਤੇ ਨਜਾਇਜ਼ ਕਬਜ਼ੇ ਵਿਧਾਇਕ ਗੈਰੀ ਵੜਿੰਗ ਦੇ ਯਤਨਾਂ ਸਦਕਾ ਹਟਵਾਇਆ ਗਿਆ, ਜਦ ਕਿ ਉਹ ਕਬਜ਼ਾ ਹਾਲੇ ਵੀ ਸਾਡੇ ਕੋਲ ਹੀ ਹੈ। ਠੀਕ ਹੈ ਜੀ। ਆਹ ਕਬਜ਼ੇ ਕਬਜ਼ਾ ਵਾਰੰਟ ਦੇ ਵਿੱਚ ਕਿਤੇ ਕੋਈ ਲਾਈਨ ਨਹੀਂ ਵੀ ਕਿੰਨੀ ਜਗ੍ਹਾ, ਕਿੰਨੀ ਲੰਬਾਈ ਆ, ਕਿੰਨੀ ਚੌੜਾਈ ਆ, ਕਿਸੇ ਕੋਲ ਕੋਈ ਪ੍ਰੂਫ ਨਹੀਂ। ਪਿਛਲੀ ਪੰਚਾਇਤ ਮਤੇ ਵਿੱਚ ਇਹ ਲਿਖ ਰਹੀ ਹੈ ਵੀ ਇਸ ਜਗ੍ਹਾ ਦਾ ਪੰਚਾਇਤ ਕੋਲ ਕੋਈ ਵੀ ਰਿਕਾਰਡ ਨਹੀਂ ਹੈ। ਇਹਦਾ ਮਤਲਬ ਤਾਂ ਫਿਰ ਦੱਸੋ ਜੀ। ਹੁਣ ਹੁਣ ਇਸ ਜਗ੍ਹਾ ਬਾਰੇ ਵੀਡੀਓ ਦੇ ਵੀਡੀਓ ਦਫ਼ਤਰ ਵਾਲਿਆਂ ਨੂੰ ਜ਼ਿਆਦਾ ਪਤਾ ਹੋਊਗਾ, ਪਿੰਡ ਦੀ ਪੰਚਾਇਤ ਨੂੰ ਜ਼ਿਆਦਾ ਪਤਾ ਹੋਊਗਾ?
ਇਹ ਪੰਚਾਇਤ ਨੇ ਕਿਹਦੀ ਜਗ੍ਹਾ ਦੱਸੀ ਜੂ ਵੈਸੇ ਵੀ ਕਿਹਦੀ ਜਗ੍ਹਾ ਹੈ?
ਇਹਨਾਂ ਦੀ ਜੱਦੀ ਪੁਸ਼ਤੀ ਸਾਡੇ ਕੋਲ ਤਾਂ ਇਸ ਰਿਕਾਰਡ ਵਿੱਚ ਕੋਈ ਜਗ੍ਹਾ ਹੀ ਨਹੀਂ ਬੋਲਦੀ ਪੰਚਾਇਤ ਕੋਲ, ਕਿਉਂਕਿ ਇਹ ਸਾਰਾ ਲਾਲ ਲਕੀਰ ਦੇ ਅੰਦਰ ਆ ਰਿਹਾ ਜੀ ਸਾਡਾ ਪਿੰਡ।
ਨਹੀਂ ਪੰਚਾਇਤ। ਹੂੰ।
ਆਹ ਦੇਖੋ ਅੜਤਾਲੀ ਨੰਬਰ ਖਸਰੇ ਦੇ ਵਿੱਚ ਜੀ, ਠੀਕ ਹੈ ਜੀ।
ਚੱਕ ਕੇ ਦਿਖਾਉਂਦਾ, ਇੱਦਾਂ ਚੱਕ ਕੇ ਦਿਖਾਉਂਦਾ, ਮੈਂ ਤਾਂ ਦੀਂਹਦਾ ਹੀ ਨਹੀਂ।
ਆਹ ਦੇਖੋ ਇਹ ਸਾਰਾ ਪਿੰਡ ਲਾਲ ਲਕੀਰ ਦੇ ਅੰਦਰ ਹੈ ਜੀ।
ਦੂਸਰਾ ਮੈਂ ਜਮਾਬੰਦੀ ਕਢਵਾਈ ਆ ਉੱਨੀ ਸੌ ਅਠਵੰਜਾ ਤੋਂ ਉੱਨੀ ਸੌ ਉਣਾਹਠ ਤੱਕ ਦੀ। ਇਸ ਵਿੱਚ ਸਾਫ਼ ਲਿਖਿਆ ਗਿਆ ਕਿ ਇਹ ਆਬਾਦੀ ਦੇ ਜਗ੍ਹਾ ਹੈ ਅਤੇ ਆ ਪਿਛਲੀ ਪੰਚਾਇਤ ਨੇ ਲਿਖਿਆ ਹੈ, ਇਸ ਜਗ੍ਹਾ ਦਾ ਪੰਚਾਇਤ ਕੋਲ ਕੋਈ ਵੀ ਮਾਲਕੀ ਸਬੂਤ ਨਹੀਂ ਹੈ। ਅਤੇ ਸਰ ਇਹਨਾਂ ਨੇ ਕਬਜ਼ਾ ਵਾਰੰਟ ਇਸ਼ੂ ਕੀਤੇ ਨੇ ਜੀ, ਆਮ ਆਦਮੀ ਪਾਰਟੀ ਪੰਚਾਇਤ ਨੇ ਜੀ। ਇਹ ਕਬਜ਼ਾ ਵਾਰੰਟ ਦੇ ਵਿੱਚ ਕਿਤੇ ਕੁਛ ਨਹੀਂ ਲਿਖਿਆ ਹੋਇਆ ਵੀ ਕਿੰਨੀ ਕਿੱਥੇ ਜਗ੍ਹਾ ਪਈ ਆ, ਕਿੰਨੀ ਆਪਾਂ ਛਡਾਉਣੀ ਆ, ਕਿੰਨੀ ਲੰਬਾਈ ਆ, ਕਿੰਨੀ ਚੌੜਾਈ ਆ।
ਗਿਆ।
ਅੱਛਾ ਜੀ।
ਠੀਕ ਹੈ ਜੀ।
ਕੁਛ ਮੈਂ ਪੁੱਛਿਆ ਸਰ ਬਲਵਿੰਦਰ ਸਿੰਘ ਹੈਪੀ ਜੋ ਪੰਚਾਇਤ ਅਫਸਰ ਨੇ, ਵੀ ਸਾਨੂੰ ਕੁਛ ਦਿਖਾਇਆ ਜਾਵੇ ਜਿਹੜੇ ਸਾਨੂੰ ਮਨ ਨੂੰ ਕੁਛ ਸਾਨੂੰ ਵੀ ਲੱਗੇ ਪਤਾ ਵੀ ਸਾਡੀ ਕਿੱਥੇ ਜਗ੍ਹਾ ਪਈ ਹੈ, ਇਹਨਾਂ ਨੇ ਕਿੰਨੀ ਛੁਡਵਾਉਣੀ ਆ।
ਹਾਂਜੀ।
ਤਾਂ ਉਹਨਾਂ ਨੇ ਮੇਰੇ ਨਾਲ ਬਹੁਤ ਰਿਊਡਲੀ ਵਿਵਹਾਰ ਕੀਤਾ ਸਰ। ਮੈਨੂੰ ਲੇਡੀਜ਼ ਪੁਲਿਸ ਤੋਂ ਧੱਕੇ ਮੇ ਮਰਵਾਏ। ਉਹਨਾਂ ਨੇ ਮੈਨੂੰ ਕਿਹਾ ਵੀ ਬਾਹਰ ਹੋ ਜਾਓ, ਮੈਂ ਨਹੀਂ ਤੇਰੇ ਬੱਚਿਆਂ ਨੂੰ ਨਜਾਇਜ਼ ਕੇਸ 'ਚ ਫਸਾ ਕੇ ਫਿਰ ਤੁਹਾਨੂੰ ਪਤਾ ਅਸੀਂ ਕਿੱਥੇ ਤੱਕ ਜਾ ਸਕਦੇ ਹਾਂ। ਖੜੀਆਂ ਮੱਝਾਂ ਤੇ ਸਰ ਸਾਡਾ ਸ਼ੈੱਡ ਗਿਰਿਆ, ਅਸੀਂ ਉਹ ਦਿਖਾਉਣਾ ਚਾਹੁੰਦੇ ਹਾਂ ਤੁਹਾਨੂੰ ਵੀਡੀਓ ਵੀ ਅਤੇ ਫੋਟੋਜ਼ ਵੀ। ਸਾਡੀ ਗਾਂ ਦਾ ਪੱਟ ਟੁੱਟਿਆ, ਮੱਝਾਂ 'ਤੇ ਸਾਡੇ 'ਤੇ ਲੋਹੇ ਦੀਆਂ ਐਂਗਲਾਂ, ਸੀਮੈਂਟ ਦੀਆਂ ਚਾਦਰਾਂ ਗਿਰੀਆਂ, ਬਹੁਤ ਸੱਟਾਂ ਵੱਜੀਆਂ ਸਾਡੇ ਡੰਗਰਾਂ 'ਤੇ। ਸਰ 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 ਇਹ ਗੁੰਡਾਗਰਦੀ ਕਹਾਂਗੇ ਅਸੀਂ ਤਾਂ, ਸਾਨੂੰ ਵੀ ਗੁੰਡਾਗਰਦੀ ਹੋਈ ਆ ਸਾਡੇ ਸਰ।
ਸਰ ਆ ਮੈਂ ਥੋੜ੍ਹਾ
ਸਾਡਾ ਦਸ ਲੱਖ ਦਾ ਨੁਕਸਾਨ ਹੋਇਆ।
ਆਹ ਮੱਝ ਖੜ੍ਹੀ ਹੈ ਜਿੱਥੇ ਮੈਂ ਰਾਊਂਡ ਕੀਤਾ ਹੋਇਆ, ਠੀਕ ਹੈ ਜੀ। ਆਹ ਸੱਟਾਂ ਲੱਗੀਆਂ ਹੋਈਆਂ ਨੇ ਮੱਝਾਂ ਦੇ। ਆਹ ਮੱਝ ਦਾ ਪੈਰ ਫ੍ਰੈਕਚਰ। ਇਹਦੇ ਵਿੱਚ ਸਰ ਲਾਈਨ ਲਿਖੀ ਗਈ ਹੋਈ ਹੈ ਜੀ, ਲਾਲ ਮਾਜਰਾ ਵਿੱਚ ਜਨਰਲ ਵਰਗ ਦੇ ਲੋਕਾਂ ਲਈ ਬਣੀ ਧਰਮਸ਼ਾਲਾ 'ਤੇ ਕੁਝ ਵਿਅਕਤੀਆਂ ਵੱਲੋਂ ਨਜਾਇਜ਼ ਕਬਜ਼ਾ ਕੀਤਾ ਹੋਇਆ ਸੀ। ਠੀਕ ਹੈ ਜੀ, ਬਣੀ ਹੋਈ ਧਰਮਸ਼ਾਲਾ ਦੇ ਵਿੱਚ, ਹਾਲਾਂਕਿ ਉੱਥੇ ਖਾਲੀ ਪਲਾਟ ਪਿਆ ਜੀ। ਆਹ ਗਲਤ ਨਿਊਜ਼ ਲਾਉਣ ਦਾ ਸਰ ਕੀ ਮਤਲਬ ਆ ਜੀ?
ਨਹੀਂ ਠੀਕ।
ਕਿਤੇ ਨਹੀਂ ਹੈਗੀ ਜੀ। ਕਿਉਂਕਿ ਜਦ ਪਿਛਲੀ ਪੰਚਾਇਤ ਇਹ ਲਿਖ ਕੇ ਦੇ ਰਹੀ ਆ ਬੀ ਡੀ ਓ ਦਫ਼ਤਰ ਵਾਲਿਆਂ ਨੂੰ ਵੀ ਸਾਡੇ ਕੋਲ ਇਸ ਜਗ੍ਹਾ ਦਾ ਕੋਈ ਮਾਲਕੀ ਸਬੂਤ ਨਹੀਂ ਹੈ, ਤਾਂ ਇੱਕ ਆਮ ਆਦਮੀ ਪੰਚਾਇਤ, ਜਦੋਂ ਕਿ ਅਸੀਂ ਵੀ ਚੇਂਜ ਚਾਹੁੰਦੇ ਸੀ, ਅਸੀਂ ਆਮ ਖੁਦ ਵੋਟਾਂ ਆਮ ਆਦਮੀ ਪਾਰਟੀ ਨੂੰ ਪਾਈਆਂ ਨੇ, ਤਾਂ ਪਿਛਲੀ ਪੰਚਾਇਤ ਕੋਲ ਰਿਕਾਰਡ ਕਿਉਂ ਨਹੀਂ ਸੀ? ਇਸ ਪੰਚਾਇਤ ਕੋਲ ਰਿਕਾਰਡ ਕਿਵੇਂ ਆ ਗਿਆ? ਜੇ ਰਿਕਾਰਡ ਆਇਆ ਤਾਂ ਫਿਰ ਸਾਨੂੰ ਪ੍ਰੂਫ ਕਿਉਂ ਨਹੀਂ ਕੀਤਾ ਗਿਆ?
ਸਾਨੂੰ ਕਿਉਂ ਨਹੀਂ ਦਿਖਾਉਂਦੇ? ਸਾਨੂੰ ਦਿਖਾਇਆ ਜਾਵੇ ਸਰ।
ਸਾਨੂੰ ਜਦੋਂ ਜਗ੍ਹਾ ਢਾਉਣ ਦੇ ਲਈ ਆਏ, ਸਾਨੂੰ ਨੋਟਿਸ ਕਿਉਂ ਨਹੀਂ ਦਿੱਤਾ ਗਿਆ? ਕੁਛ ਟਾਈਮ ਪਹਿਲਾਂ ਨੋਟਿਸ ਆਉਂਦਾ ਹੁੰਦਾ, ਮਹੀਨਾ ਪੰਦਰਾਂ ਵੀਹ ਦਿਨ ਨੋਟਿਸ ਆਪਣੀ ਕੰਧ 'ਤੇ ਲੱਗਦਾ ਹੁੰਦਾ ਜਾਂ ਚੌਂਕੀਦਾਰ ਘਰੇ ਆ ਕੇ ਫੜਾ ਕੇ ਜਾਂਦਾ। ਇਹ ਚੌਂਕੀਦਾਰ ਮਹਿਮਾ ਸਿੰਘ ਇਸ ਦੇ ਵਿੱਚ ਸ਼ਾਮਿਲ ਹੈ ਜੀ, ਉਹਨੇ ਸਾਨੂੰ ਕੋਈ ਪ੍ਰੂਫ ਨਹੀਂ ਦਿਖਾਇਆ, ਜਦ ਕਿ ਪਿਛਲੀ ਪੰਚਾਇਤ ਕੋਲ ਕੋਈ ਰਿਕਾਰਡ ਨਹੀਂ ਬੋਲਦਾ, ਆਮ ਆਦਮੀ ਪਾਰਟੀ ਕੋਲ ਰਿਕਾਰਡ ਕਿਵੇਂ ਬੋਲਣ ਲੱਗ ਗਿਆ ਜੀ? ਇਹ ਸਰਾਸਰ ਸਾਡ ਧੱਕਾਸ਼ਾਹੀ ਸਾਡੇ ਨਾਲ ਹੋ ਰਹੀ ਹੈ ਜੀ, ਹੁਣ ਵੀ ਹੋ ਰਹੀ ਆ। ਹੁਣ ਵੀ ਸਾਨੂੰ ਡਰਾਇਆ ਧਮਕਾਇਆ ਜਾ ਰਿਹਾ, ਮੇਰੀ ਮਦਰ ਨੂੰ ਡਰਾਇਆ ਧਮਕਾਇਆ ਜਾ ਰਿਹਾ ਵੀ ਜੇ ਤੁਸੀਂ ਸਾਡੇ 'ਤੇ ਕੋਈ ਐਕਸ਼ਨ ਕੀਤਾ ਤਾਂ ਅਸੀਂ ਤੇਰੇ ਦੋਨੇ ਬੇਟਿਆਂ ਨੂੰ ਇਹੋ ਜਿਹੇ ਕੇਸ ਵਿੱਚ ਫਸਾ ਦੇਵਾਂਗੇ ਕਿ ਸਾਰੀ ਉਮਰ ਉਹ ਬਾਹਰ ਨਹੀਂ ਆ ਸਕਦੇ। ਬਸ ਤੁਹਾਡੇ ਅੱਗੇ ਸਰ ਇਹੀ ਰਿਕੁਐਸਟ ਆ ਵੀ ਸਾਨੂੰ ਖਬਰ ਲਾ ਕੇ, ਨਿਊਜ਼ ਲਾ ਕੇ ਵੀ ਸਾਨੂੰ ਇਨਸਾਫ ਦਿਵਾਇਆ ਜਾਵੇ ਵੀ ਸਾਡੇ ਨਾਲ ਬਹੁਤ ਜ਼ਿਆਦਾ ਧੱਕਾ ਹੋਇਆ ਜੀ, ਆਮ ਆਦਮੀ ਸਰਕਾਰ ਕੰਨੀਓ ਧੱਕਾ ਹੋਇਆ, ਇਹ ਆਮ ਆਦਮੀ ਪੰਚਾਇਤ ਕੰਨੀਓ ਧੱਕਾ ਹੋਇਆ ਜੀ।
ਇਹੀ ਰਿਕੁਐਸਟ ਆ ਵੀ ਸਾਡੀ ਖਬਰ ਲਾ ਕੇ ਸਾਨੂੰ ਇਨਸਾਫ ਦਿਵਾਇਆ ਜਾਵੇ ਸਰ।
ਵੀ ਸਾਡੀ ਜੋ ਕੁਛ ਹੈ ਹੀ ਨਹੀਂ ਸੀ ਉੱਥੇ, ਇਹ ਸਾਡਾ ਇਹਨਾਂ ਨੇ ਨੁਕਸਾਨ ਕਰਤਾ ਦਸ ਲੱਖ ਰੁਪਏ ਦਾ। ਵੀ ਸਾਨੂੰ ਬਣਦਾ ਜੋ ਸਾਡਾ ਮੁਆਵਜ਼ਾ ਵੀ ਦਿੱਤਾ ਜਾਵੇ, ਠੀਕ ਹੈ ਜੀ। ਅਤੇ ਬੇਜ਼ੁਬਾਨਾਂ 'ਤੇ ਅੱਤਿਆਚਾਰ ਬਹੁਤ ਹੋਇਆ,
ਬੇਜ਼ੁਬਾਨਾਂ 'ਤੇ ਵੀ ਸਰ ਜ਼ੁਲਮ ਹੋਇਆ, ਉਹਨਾਂ 'ਤੇ ਵੀ ਕੋਈ ਕਾਨੂੰਨ ਲਾਗੂ ਕੀਤਾ ਜਾਵੇ, ਉਹਨਾਂ ਦੀ ਵੀ ਸੁਣੀ ਜਾਵੇ, ਇਨਸਾਫ ਉਹਨਾਂ ਨੂੰ ਵੀ ਦਵਾਇਆ ਜਾਵੇ।
ਉਹਨਾਂ ਨੂੰ ਵੀ ਦਿੱਤਾ ਜਾਵੇ। ਜਿਨ੍ਹਾਂ ਦੇ ਹੁਣ ਮੱਝ ਦਾ ਫਰੈਕਚਰ ਹੋ ਗਿਆ ਜੀ, ਗਾਂ ਦਾ ਪੱਟ ਟੁੱਟ ਗਿਆ, ਉੱਥੇ ਮੈਨੂੰ ਮੈਨੂੰ ਡੰਗਰ ਖੋਲ੍ਹਣ ਤੱਕ ਦਾ ਟਾਈਮ ਨਹੀਂ ਦਿੱਤਾ ਗਿਆ। ਮੇਰਾ ਉੱਥੇ ਸਾਰਾ ਇਲੈਕਟ੍ਰੀਸ਼ਨ ਸੀ, ਬਾਈ ਚਾਂਸ ਰੱਬ ਨਾ ਕਰਦਾ ਕਿਸੇ ਡੰਗਰ ਪਸ਼ੂ ਦਾ ਜਾਨੀ ਮਾਲੀ ਨੁਕਸਾਨ ਹੁੰਦਾ, ਕੌਣ ਜ਼ਿੰਮੇਵਾਰ ਸੀ? ਉੱਥੇ ਅੱਸੀ ਅੱਸੀ ਕਿੱਲੋ ਦੀਆਂ ਐਂਗਲਾਂ ਮੇਰੇ ਡੰਗਰਾਂ 'ਤੇ ਗਿਰੀਆਂ, ਜਿਨ੍ਹਾਂ ਕਰਕੇ ਮੇਰੇ ਡੰਗਰਾਂ ਦਾ, ਗਊਆਂ ਮਾਤਾ ਦਾ, ਜਿਨ੍ਹਾਂ ਨੂੰ ਆਪਾਂ ਪ ਪੰਜਾਬ ਦੇ ਵਿੱਚ ਗਊ ਮਾਤਾ ਦਾ ਦਰਜਾ ਦਿੱਤਾ ਹੋਇਆ, ਇਸ ਤੌਰ 'ਤੇ ਦਿੱਤਾ ਵੀ ਗਊ ਦਰਜਾ ਵੀ ਹਾਂ ਕੋਈ ਵੀ ਆਵੇ ਬਾਹਰੋਂ ਤਾਂ ਅੱਤਿਆਚਾਰ ਕੀਤਾ ਜਾਵੇ। ਅਸੀਂ ਖੁਦ ਇਹਨਾਂ ਦੀਆਂ ਰੈਲੀਆਂ 'ਚ ਜਾਂਦੇ ਰਹੇ ਹਾਂ ਜੀ, ਆਮ ਆਦਮੀ ਪਾਰਟੀ ਦੇ ਵਿੱਚ। ਸਲਾਣੇ ਦੇ ਟਹਿਣੀ ਸਾਹਿਬ ਨੇ ਪ੍ਰਧਾਨ, ਬਲਾਕ ਪ੍ਰਧਾਨ, ਉਹਨਾਂ ਨਾਲ ਜਾਂਦੇ ਰਹੇ। ਗੱਡੀਆਂ ਦੇ ਵਿੱਚ ਅਸੀਂ ਉਹਨਾਂ ਨਾਲ ਘੁੰਮਦੇ ਰਹੇ, ਉਹ ਟਰੈਕਟਰਾਂ ਦਾ ਤੇਲ ਫੂਕਿਆ, ਗੱਡੀਆਂ ਦਾ ਤੇਲ ਫੂਕਿਆ। ਸਾਨੂੰ ਇਹ ਸ ਉਹ ਦੇ ਰਹੇ ਨੇ ਵੀ ਇਹ ਬਦਲਾਅ ਇੱਕ ਸਾਡੇ ਨਾਲ ਧੱਕਾ ਹੋ ਰਿਹਾ ਜੀ, ਇਹ ਸਾਡੀ ਜਗ੍ਹਾ ਢਾਈ ਜਾ ਰਹੀ ਆ। ਹਾਲਾਂਕਿ ਅਸੀਂ ਪ੍ਰੂਫ ਵੀ ਦੇ ਸਕਦੇ ਟਹਿਣੀ ਸਾਹਿਬ ਨਾਲ ਮੇਰੇ ਬ੍ਰਦਰ ਦੀਆਂ ਫੋਟੋਆਂ। ਅਸੀਂ ਆਪ ਚਾਹੁੰਦੇ ਸੀ ਬਦਲਾਅ ਆਊਗਾ, ਅਸੀਂ ਵੀ ਨਵੇਂ ਬੰਦੇ ਚਿਹਰੇ ਦੇਖ ਕੇ ਵੋਟਾਂ ਪਾਈਆਂ ਸੀ, ਪਰ ਇਹੋ ਜਿਹਾ ਕੁਛ ਨਹੀਂ ਹੋਇਆ ਜੀ। ਜੇ ਇਹਨੂੰ ਬਦਲਾਅ ਕਹਿੰਦੇ ਨੇ ਤਾਂ ਇਹ ਬਦਲਾਅ ਇੱਥੇ ਹੀ ਬੰਦ ਕੀਤਾ ਜਾ ਸਕੇ। ਇੱਕ ਨਜਾਇਜ਼ ਅਤੇ ਨਜਾਇਜ਼ ਦੇ ਵਿੱਚ ਜਿਹਨੂੰ ਫਰਕ ਨਹੀਂ ਨਾ ਪਤਾ, ਉਹ ਸਰਕਾਰ ਨਹੀਂ ਚਲਾ ਸਕਦੇ ਆਪਣੀ। ਇਹ ਸਾਡੇ ਨਾਲ ਸਰਾਸਰ ਧੱਕਾ ਹੋਇਆ ਜੀ। ਸਾਡੀ ਥੋ ਮੈਂ ਤੁਹਾਨੂੰ ਸਾਰੇ ਪ੍ਰੂਫ ਪੇਸ਼ ਕਰ ਚੁੱਕੇ ਹਾਂ ਵੀ ਇਹ ਪ੍ਰੂਫ ਚੰਗੀ ਤਰ੍ਹਾਂ ਨਿਊਜ਼ ਦੇ ਵਿੱਚ ਲਾ ਕੇ ਜੀ ਸਾਨੂੰ ਇਨਸਾਫ ਦਿਵਾਇਆ ਜਾਵੇ।
ਪਹੁੰਚਾਂਗੇ ਸਰ।
ਇਸ ਦੇ ਵਿੱਚ ਸਾਰੀ ਪੰਚਾਇਤ ਮੌਜੂਦ ਆ ਜੀ, ਆਮ ਆਦਮੀ ਪਾਰਟੀ ਦੀ ਨਵੀਂ ਪੰਚਾਇਤ ਤੁਹਾਨੂੰ ਮੈਂ ਦੱਸ ਵੀ ਦਿੰਦਾ ਜੀ। ਸਾਡਾ ਸਾਰਾ ਪਿੰਡ ਲਾਲ ਲਕੀਰ ਦੇ ਅੰਦਰ ਹੈ ਜੀ। ਇਹ ਲਾਲ ਲਕੀਰ ਦੇ ਵਿੱਚ ਇਕੱਲੀ ਸਾਡੀ ਹੀ ਜਗ੍ਹਾ ਹੀ ਦਿਖੀ, ਹੋਰ ਕੋਈ ਜਗ੍ਹਾ ਨਹੀਂ। ਸਾਡਾ ਸਾ ਫਿਰ ਜੇ ਸਾਡੀ ਲਾਲ ਲਕੀਰ ਦੇ ਅੰਦਰ ਜਗ੍ਹਾ ਢਾਈ ਜਾ ਸਕਦੀ ਹੈ ਤਾਂ ਹੋਰਾਂ ਦੀ ਵੀ ਲਾਲ ਲਕੀਰ ਦੀ ਅੰਦਰ ਜਗ੍ਹਾ ਦਾ ਸਾਫ਼ ਸਫਾਈਆ ਹੋਣਾ ਚਾਹੀਦਾ। ਅਸੀਂ ਸਰਕਾਰ ਕੋਲ, ਲੋਕਾਂ ਨੇ ਕੋਠੀਆਂ ਵੀ ਪਾਈਆਂ ਹੋਈਆਂ ਨੇ।
ਲੋਕਾਂ ਨੇ ਕੋਠੀਆਂ ਪਾ ਕੇ ਅੱਗੇ ਸੇਲ ਵੀ ਕਰਤੀਆਂ ਸਰ।
ਅਸੀਂ ਵੀ ਸਰਕਾਰ ਕੋਲੋਂ ਇਹ ਮੰਗਦੇ ਵੀ ਸਾਡੇ ਨਾਲ ਧੱਕਾਸ਼ਾਹੀ ਤੁਸੀਂ ਕਹਿੰਦੇ ਹੋ, ਜੇ ਸਰਕਾਰ ਕਹਿੰਦੇ ਧੱਕਾਸ਼ਾਹੀ ਨਹੀਂ ਹੈਗੀ ਤਾਂ ਫਿਰ ਉਹਨਾਂ ਦੇ ਵੀ ਪਲਾਟ ਖਾਲੀ ਕੀਤੇ ਜਾਣ, ਬਣੀਆਂ ਹੋਈਆਂ ਕੋਠੀਆਂ ਢਾਈਆਂ ਜਾਣ, ਤਾਂ ਸਾਨੂੰ ਇਨਸਾਫ ਮਿਲ ਸਕਦਾ।
ਜਿੱਥੇ ਇੱਕ ਪਾਸੇ ਪੀੜਤਾਂ ਵੱਲੋਂ ਅਧਿਕਾਰੀਆਂ ਉੱਤੇ ਇਲਜ਼ਾਮ ਲਾਉਂਦਿਆਂ ਇਹ ਆਖਿਆ ਕਿ ਇਸ ਜਗ੍ਹਾ ਉੱਤੇ ਉਹਨਾਂ ਦਾ ਜੱਦੀ ਪੁਸ਼ਤੀ ਕਬਜ਼ਾ ਹੈ, ਪਰ ਦੂਜੇ ਪਾਸੇ ਆਪਣਾ ਪੱਖ ਰੱਖਦਿਆਂ ਪੰਚਾਇਤ ਅਫਸਰ ਬਲਪਿੰਦਰ ਸਿੰਘ ਹੈਪੀ ਨੇ ਕਿਹਾ ਕਿ ਉਸ ਜਗ੍ਹਾ ਦਾ ਦਫਾ ਸੱਤ ਅਧੀਨ ਕੇਸ ਚੱਲਦਾ ਸੀ, ਇਸ ਦੇ ਫੈਸਲੇ ਉਪਰੰਤ ਹੀ ਕਬਜ਼ਾ ਵਾਰੰਟ ਲੈ ਕੇ ਕਾਰਵਾਈ ਕੀਤੀ ਗਈ ਹੈ।
ਇਹਦਾ ਇਹ ਹੈ ਜੀ ਵੀ ਉਹ ਜਗ੍ਹਾ ਦਾ ਪੁਰਾਣਾ ਦਫਾ ਸੱਤ 'ਚ ਡੀ ਡੀ ਪੀ ਓ ਦੀ ਅਦਾਲਤ 'ਚ ਕੇਸ ਚੱਲਦਾ ਸੀਗਾ ਅਤੇ ਉਹ ਕੇਸ ਪੰਚਾਇਤ ਦੇ ਹੱਕ 'ਚ ਹੋ ਗਿਆ। ਉੱਧਰੋਂ ਡੀ ਡੀ ਪੀ ਓ ਸਾਹਿਬ ਵੱਲੋਂ ਕਬਜ਼ਾ ਵਾਰੰਟ ਇਸ਼ੂ ਕੀਤੇ ਗਏ। ਕਬਜ਼ਾ ਵਾਰੰਟ ਇਸ਼ੂ ਹੋਣ ਤੋਂ ਬਾਅਦ ਪੰਚਾਇਤ ਨੇ ਮਤਾ ਪਾ ਕੇ ਪੁਲਿਸ ਪ੍ਰੋਟੈਕਸ਼ਨ ਮੰਗੀ। ਪੁਲਿਸ ਪ੍ਰੋਟੈਕਸ਼ਨ ਲੈਣ ਉਪਰੰਤ ਤਹਿਸੀਲਦਾਰ ਸਾਹਿਬ ਅਮਲੋਹ ਨੂੰ ਮੈਜਿਸਟਰੇਟ ਲਾਇਆ ਗਿਆ।
ਪੁਲਿਸ ਪਾਰਟੀ ਨੂੰ ਲੈ ਕੇ ਨਾਲ ਉਹਦਾ ਕਬਜ਼ਾ ਛੁਡਵਾਇਆ ਗਿਆ। ਜਦ ਕਿ ਜਿਹੜੇ ਉਹ ਦੋਸ਼ ਹੈ, ਡੰਗਰ ਉਹਨਾਂ ਨੇ ਆਪ ਖੋਲ੍ਹੇ ਨੇ, ਵੀਡੀਓ ਬਣੀ ਪਈ ਆਪਣੇ ਕੋਲ, ਠੀਕ ਹੈ ਜੀ। ਕੋਈ ਧਮਕੀ ਦੇਣ ਦਾ ਸਾਡਾ ਕੋਈ ਮਤਲਬ ਨਹੀਂ ਹੈਗਾ। ਜਿਹੜਾ ਅਸੀਂ ਪ੍ਰਸ਼ਾਸਨ ਦੇ ਤੌਰ 'ਤੇ ਜਿਹੜਾ ਕੰਮ ਆ ਸਾਡਾ, ਤਹਿਸੀਲਦਾਰ ਸਾਹਿਬ ਨੇ ਕਬਜ਼ਾ ਲੈਣਾ ਹੁੰਦਾ, ਸਾਡੇ ਸਪੁਰਦ ਕਰਨਾ ਹੁੰਦਾ ਵੀਡੀਓ ਦਫ਼ਤਰ ਤੇ ਪੰਚਾਇਤ ਦੇ, ਉਹਨਾਂ ਨੇ ਕਬਜ਼ਾ ਲੈ ਕੇ ਸਾਡੇ ਸਪੁਰਦ ਕਰਤਾ। ਕੋਈ ਗੱਲ ਨਹੀਂ ਹੋਈ, ਕੋਈ ਬਾਤ ਨਹੀਂ, ਆਰਾਮ ਨਾਲ ਉਹਨਾਂ ਨੇ ਆਪਣੇ ਡੰਗਰ ਆਪ ਖੋਲ੍ਹੇ ਨੇ। ਸਾਡਾ ਜੀ ਇਹ ਕੋਈ ਕੰਮ ਨਹੀਂ ਹੈਗਾ, ਕੰਮ ਤਹਿਸੀਲਦਾਰ ਸਾਹਿਬ ਦਾ, ਉਹਨਾਂ ਨੇ ਕਬਜ਼ਾ ਲੈਣਾ ਹੁੰਦਾ, ਸਾਨੂੰ ਦਵਾਉਣਾ ਹੁੰਦਾ। ਰਹੀ ਗੱਲ ਗੱਲ ਡੰਗਰਾਂ ਵਾਲੀ, ਡੰਗਰ ਨੇ ਜਿਹੜੇ ਉਹ ਉਹਨਾਂ ਨੇ ਆਪ ਖੋਲ੍ਹ ਕੇ, ਵੀਡੀਓਗ੍ਰਾਫੀ ਸਾਡੇ ਕੋਲ ਹੈ, ਆਪ ਖੋਲ੍ਹ ਕੇ ਆਪਣੇ ਡੰਗਰ ਲੈ ਕੇ ਨੇ। ਜੇ ਕਿਸੇ ਦੀ ਲੱਤ ਟੁੱਟੀ ਹੁੰਦੀ ਤਾਂ ਤੁਰ ਕੇ ਕਿਵੇਂ ਵਗ ਜੂ ਡੰਗਰ? ਉਹ ਤਾਂ ਜੀ ਬਾਰਾਂ ਤੇਰਾਂ ਸਾਲ ਪਹਿਲਾਂ ਵੀ ਜਾਂਦਾ ਰਿਹਾ ਮੈਂ ਮੈਂ ਆਪ ਆਪ ਆਪਦੀ ਡਿਊਟੀ ਟਾਈਮ ਮੌਕਾ ਦੇਖਿਆ। ਧਰਮਸ਼ਾਲਾ ਸੀਗੀ ਜਗ੍ਹਾ, ਚਾਰ ਦੀਵਾਰੀ ਕਰੀ ਦੀ ਧਰਮਸ਼ਾਲਾ ਬਣਾਉਣੀ ਤੀ। ਇਹਨਾਂ ਨੇ ਥੋੜ੍ਹਾ ਥੋੜ੍ਹਾ ਕਬਜ਼ਾ ਕਰਦੇ ਕਰਦੇ ਇਹਨਾਂ ਨੇ ਸਾਰੇ ਤੇ ਹੀ ਕਰ ਲਿਆ।
ਤੇ ਇੱਕ ਉਹਨਾਂ ਨੇ ਕਿਹਾ ਸੀ ਕਿ ਸਾ- ਜਿਹੜੀ ਸਾਰੀ ਜਗ੍ਹਾ ਉਹ ਲਾਲ ਲਕੀਰ ਦੇ ਅੰਡਰ ਆ, ਵੀ ਉੱਥੇ ਦਾ ਕੋਈ ਨੰਬਰ ਹੀ ਨਹੀਂ ਹੈਗਾ ਜਿਹੜਾ ਜਿਹੜਾ ਧਰਮਸ਼ਾਲਾ ਦਾ ਨੰਬਰ ਬੋਲਦਾ ਤਾਂ ਜਾਂ ਜਿਹੜੇ ਕਬਜ਼ੇ ਉਹ ਕਰ ਰਹੇ ਆ, ਵੀ ਉਹ ਤਾਂ ਵਿਹਲੀ ਜਗ੍ਹਾ ਪਈ ਹੈ।
ਲਾਲ ਲਕੀਰ 'ਚ ਲਾਲ ਲਕੀਰ 'ਚ ਵੀ ਸ਼ਾਮਲਾਟ ਹੁੰਦੀ ਹੈ ਜੀ। ਜੇ ਉਹ ਡੀਡੀਪੀਓ ਕਲੈਕਟਰ ਦੇ ਕੇਸ ਚੱਲਿਆ, ਜੇ ਉਹ ਹੱਕ 'ਚ ਹੋਇਆ, ਠੀਕ ਹੈ ਨਾ, ਤਾਂ ਹੀ ਉਹਦਾ ਕਬਜ਼ਾ ਵਾਰੰਟ ਲਿਆ ਗਿਆ। ਡੀਡੀਪੀਓ ਸਾਹਿਬ ਦੇ ਕੇਸ ਚੱਲਿਆ, ਕੇਸ ਚੱਲ ਕੇ ਪੰਚਾਇਤ ਦੇ ਹੱਕ 'ਚ ਹੋਇਆ, ਫਿਰ ਡੀਡੀਪੀਓ ਸਾਹਿਬ ਨੇ ਕਬਜ਼ਾ ਵਾਰੰਟ ਇਸ਼ੂ ਕਰਿਆ, ਫਿਰ ਪੁਲਿਸ ਪ੍ਰੋਟੈਕਸ਼ਨ ਲਈ। ਇਹ ਸਾਰੀਆਂ ਚੀਜ਼ਾਂ ਤਾਂ ਹੀ ਨੇ ਜੇ ਉੱਥੇ ਜਗ੍ਹਾ ਸੀਗੀ ਪੰਚਾਇਤ ਦੀ।
ਉਹਨਾਂ ਨੇ ਇਹ ਉਹ ਪਹਿਲਾਂ ਜਿਹੜੀ ਪਿਛਲੀ ਪੰਚਾਇਤ ਸੀਗੀ, ਉਹ ਇਹ ਵੀ ਲਿਖਾ ਰਹੇ ਨੇ ਕਾਗਜ਼ ਇੱਕ ਵੀ ਉਹ 'ਚ ਮਤਾ ਪਾਇਆ ਗਿਆ ਸੀਗਾ ਵੀ ਇੱਥੇ ਕੋਈ ਜਗ੍ਹਾ ਹੀ ਨਹੀਂ ਹੈਗੀ ਧਰਮਸ਼ਾਲਾ ਦੀ।
ਦੇਖੋ ਜੀ, ਸਾਨੂੰ ਉਹਨਾਂ ਨੇ ਉੱਥੇ ਮੰਗਿਆ ਸੀ, ਸਾਨੂੰ ਕੋਈ ਕਾਗਜ਼ ਨਹੀਂ ਦਿਖਾਇਆ, ਸਾਨੂੰ ਉਹਨਾਂ ਨੇ ਕੋਈ ਉੱਥੇ ਸਟੇਅ ਨਹੀਂ ਦਿਖਾਈ। ਅਸੀਂ ਤਾਂ ਪੁੱਛਦਾ ਵੀ ਤੁਹਾਡੇ ਕੋਲ ਕੋਰਟ ਦਾ ਮੈਟਰ, ਕੋਈ ਤੁਹਾਡੇ ਕੋਲ ਸਟੇਅ ਹੈਗੀ?
ਇੱਕ
ਔਨ ਕੈਮਰਾ ਪੁੱਛਦੇ ਹਾਂ ਅਸੀਂ। ਤਹਿਸੀਲਦਾਰ ਸਾਹਿਬ ਨੇ ਪੁੱਛਿਆ ਵੀ ਕੋਈ ਸਟੇਅ, ਕੋਈ ਤੁਹਾਡੇ ਕੋਲ ਕਾਗਜ਼? ਉਹ ਕਹਿੰਦੇ ਸਾਡੇ ਕੋਲ ਕੁਝ ਨਹੀਂ।
ਇੱਕ ਉਹ ਕਹਿੰਦੇ ਸੀਗੇ ਵੀ ਜਿਹੜਾ ਅ, ਉੱਥੇ ਜਦੋਂ ਸਾਨੂੰ ਟਾਈਮ ਨਹੀਂ ਦਿੱਤਾ ਉਹਨਾਂ ਨੇ, ਡੰਗਰ ਕੱਢਣ ਬਾਹਰ ਕੱਢਣ ਦਾ ਟਾਈਮ ਨਹੀਂ ਦਿੱਤਾ, ਇਹ ਵੀ ਕਹਿੰਦੇ ਸੀਗੇ ਉਹ ਵੀ ਆ ਕੇ ਢਾਉਣ ਨੂੰ ਪੈ ਪੈ ਗਿਆ ਤੇ ਨਾ ਕੋਈ ਸਾਡੇ ਕੋਲ ਨੋਟਿਸ ਮਿਲਿਆ ਕਦੇ ਉਹਨਾਂ ਦਾ ਕੋਈ।
ਡੰਗਰ ਜੀ ਉਹਨਾਂ ਨੇ ਆਪ ਕੱਢ, ਪੰਚਾਇਤ ਮੌਕੇ ਤੇ ਹਾਜ਼ਰ ਸੀ, ਡੰਗਰ ਉਹਨਾਂ ਨੇ ਆਪ ਕੱਢੇ ਨੇ।
ਤੇ ਉਹ।